ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪ ਸਭ ਸੰਗਤ ਨੂੰ ਪਤਾ ਹੀ ਹੈ ਕਿ ਧੰਨ ਧੰਨ ਬਾਬਾ ਗੋਪਾਲ ਦਾਸ ਜੀ ਮੇਲੇ ਦੀ ਪੂਰੀ ਤਿਆਰੀ ਹੋ ਚੁੱਕੀ ਹੈ ਤੇ ਅੱਜ ਪਾਠ ਰੱਖੇ ਹੋਏ ਨੇ, ਜੋ ਕਿ ਮੇਲਾ 2, 3, 4 ਅਗਸਤ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੁਹਾਨੂੰ ਅੱਗੇ ਵਧਾ ਕੇ ਖੜਦੇ ਹਾਂ ਜੀ। ਤੇ ਨਾਲ ਹੀ ਵਾਹਿਗੁਰੂ ਜੀ ਤੁਹਾਨੂੰ ਆਪਣਾ ਗੁਰਦੁਆਰੇ ਦੇ ਨਾਲ ਦੀਵਾਨ ਹਾਲ ਦਿਖਾਇਆ ਜਾ ਰਿਹਾ ਹੈ। ਇੱਥੇ ਜੋ ਕਿ ਕੀਰਤਨੀ ਜਥਾ ਵਾਲੇ ਲੱਗਣਗੇ। ਵਾਹਿਗੁਰੂ, ਇਹ ਭੋਰਾ ਸਾਹਿਬ ਆ ਜੀ, ਗੁਰਦੁਆਰਾ ਸਾਹਿਬ ਦੇ ਨਾਲ ਹੀ ਬਾਬਾ ਜੀ ਦਾ ਸਥਾਨ। ਨਾਲ ਹੀ ਆਪਾਂ ਆ ਚੁੱਕੇ ਹਾਂ ਸ਼ੈੱਡ 'ਚ, ਜਿੱਥੇ ਲੰਗਰ ਪਾਣੀ ਬਣਦਾ ਜੀ। ਆਹ ਬੀਬੀਆਂ ਦੀ ਬਹੁਤ ਸੇਵਾ ਜੀ, ਹਰ ਸਾਲ ਇੱਥੇ ਆਟਾ ਛਾਣਦੀਆਂ ਜੀ। ਆ ਚੌਲ ਤਿਆਰ ਕੀਤੇ ਜਾਊਗੇ ਵਾਹਿਗੁਰੂ ਜੀ ਫੇਰ ਗੁੜ ਵਾਲੇ। ਬਹੁਤ ਸੇਵਾ ਚਾਚੇ ਜੀ ਦੀ। ਆ ਸਾਰੇ ਵੀਰ ਮੇਰੇ ਸੇਵਾ ਕਰਦੇ, ਇੱਧਰ ਬਹੁਤ ਸੇਵਾ ਚੱਲ ਰਹੀ ਆ। ਆ ਲੰਗਰ ਵਾਲਾ ਵੀਰ ਜੀ, ਸੰਗਤ ਲੰਗਰ ਛਕਦੀ ਪਈ ਆ ਆਪਣੇ ਬਾਬਾ ਮਨੋਹਰ ਜੀ ਜਾ ਰਹੇ, ਬਹੁਤ ਸੇਵਾ ਬਾਬਾ ਜੀ ਦੀ ਵੀ। ਤੇ ਇੱਧਰ ਨਾਲ ਹੀ ਪ੍ਰਸ਼ਾਦਿਆਂ ਦੀ ਸੇਵਾ ਕੀਤੀ ਜਾ ਰਹੀ ਆ ਜੀ ਵਾਹਿਗੁਰੂ ਜੀ। ਆ ਚਾਹ ਬਣ ਚੁੱਕੀ ਆ ਆਪਣੇ ਵੀਰਾਂ ਦੀ। ਦੁਕਾਨਾਂ ਵਾਸਤੇ ਬਹੁਤ ਆਈਸਕ੍ਰੀਮਾਂ ਰੇਹੜੀਆਂ ਲੱਗੀਆਂ, ਵੀਰ ਮੇਰੇ ਸਾਰੇ ਤਨੋਂ ਮਨੋਂ ਆਉਂਦੇ ਹੈਗੇ। ਵਾਹਿਗੁਰੂ ਜੀ, ਤੁਹਾਨੂੰ ਅੱਗੇ ਖੜਦੇ ਹਾਂ ਆਪਾਂ ਹੋਰ ਅੱਗੇ। ਭਗੂੜੇ ਭਗਾੜੇ ਲੱਗ ਚੁੱਕੇ ਆ, ਅੱਜ ਸ਼ਾਮ ਤੱਕ ਵੱਡਾ ਭਗੂੜਾ ਤਿਆਰ ਹੋ ਜਾਊਗਾ ਵੀਰਾਂ ਦੇ। ਜੋ ਕਿ ਇੱਥੇ ਪਹਿਲਾਂ 6-7 ਦਿਨ ਪਹਿਲਾਂ ਆ ਗਏ ਵੀਰ ਆਪਣੇ। ਇੱਧਰ ਨਾਲ ਹੀ ਹਲਵਾਈ ਵੀਰ ਲੱਗੇ ਹੋਏ ਹੈਗੇ ਤੇ ਇੱਧਰ ਜੋੜਾ ਘਰ, ਸਟੈਂਡ ਘਰ ਸਾਰਾ ਇੱਥੇ ਹੀ ਆ। ਤੁਹਾਨੂੰ ਜੋੜਾ ਘਰ ਵੀ ਵਿਖਾਉਂਦੇ। ਵਾਹਿਗੁਰੂ ਵਾਹਿਗੁਰੂ, ਤਿਆਰ ਹੋ ਗਿਆ ਇੱਧਰ ਹਲਵਾਈਆਂ ਦਾ ਅੱਡਾ ਵੀ। ਤੇ ਹਰ ਸਾਲ ਇੱਥੇ ਹੁੰਦੇ ਆ ਹਲਵਾਈ ਵੀਰ, 6 ਮਹੀਨਿਆਂ ਬਾਅਦ ਮੇਲਾ ਲੱਗਦਾ ਵਾ। ਤੇ ਨਾਲ ਹੀ ਮਨਿਆਰੀ ਦੀਆਂ ਦੁਕਾਨਾਂ ਚਾਲੂ ਹੋ ਰਹੀਆਂ ਏ, ਕਿਉਂ ਵੀ ਹਰ ਵਾਰ ਇੱਧਰ ਹੀ ਮਨਿਆਰੀ ਦੀ ਦੁਕਾਨ ਲੱਗਦੀ ਆ ਵੀਰ ਜੀ।
ਗੁਰ ਕੇ ਸਦਕੇ ਉਸਮਲੇ ਤਿਸ ਕੋਟ ਉਡਾਈ। ਅਰਤਨ
ਨਾਨਕ ਮੇਲ ਜਨ ਤਲਗੇ ਬੇਗਮ ਜੀਵਾਹੀ।